ਵਿਵਾਦਿਤ Pastor Bajinder Singh, ਆਖਰਕਾਰ ਜਿਹੜੇ ਦਿਨ ਦਾ ਇੰਤਜ਼ਾਰ ਸੀ ਪੀੜਤਾਂ ਨੂੰ, ਉਹ ਦਿਨ ਆ ਗਿਆ। ਮੋਹਾਲੀ ਅਦਾਲਤ ਦੇ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ 2018 ਦੇ ਇੱਕ ਜਬਰ ਜਨਾਹ ਦੇ ਕੇਸ ਵਿੱਚ। ਹੋਰ ਕਿੰਨੇ ਲੋਕ ਨੇ ਜਿਹੜੇ ਪੀੜਤ ਹੋਣਗੇ ਤੇ ਹੁਣ ਵਾਰੀ-ਵਾਰੀ ਸਿਰ ਅੱਗੇ ਆਉਣਗੇ, ਇਹ ਸਾਰੀ ਗੱਲਬਾਤ ਕਰਾਂਗੇ ਉਹਨਾਂ ਨਾਲ ਖੁਦ ਜਿਹੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਨੇ, ਜਿਨ੍ਹਾਂ ਨੇ ਖੁਦ ਨੂੰ ਦੱਸਿਆ ਕਿ ਮੈਂ ਪੀੜਤ ਹਾਂ। ਉਦੋਂ ਉਹਨਾਂ ਉੱਤੇ ਵੀ ਸਵਾਲ ਚੁੱਕੇ ਗਏ ਕੁਝ ਲੋਕਾਂ ਵੱਲੋਂ ਕਿ ਇਹਨਾਂ ਨੇ ਤਾਂ ਇਕੱਲੇ ਪੈਸੇ ਮੰਗਣ ਦੀ ਖਾਤਰ ਇਹ ਸਾਰੀਆਂ ਗੱਲਾਂ ਕੀਤੀਆਂ ਨੇ, ਪਰ ਅਦਾਲਤ ਨੇ ਨਿਤਾਰਾ ਕਰ ਦਿੱਤਾ। ਅੱਜ ਉਹ ਸਾਡੇ ਨਾਲ ਖੁਦ ਬੈਠੇ ਨੇ ਪੀੜਤਾ। ਤੁਹਾਡੇ ਬਾਰੇ ਵੀ ਬਹੁਤ ਸਾਰੇ ਸਵਾਲ ਪਹਿਲਾਂ ਉੱਠਦੇ ਰਹੇ ਹੈ, ਸ਼ਾਇਦ ਉਹਨਾਂ ਲੋਕਾਂ ਨੂੰ ਅੱਜ ਜਵਾਬ ਮਿਲਿਆ ਹੋਣਾ, ਪਰ ਅਦਾਲਤ ਦੇ ਅੱਜ ਆਏ ਫੈਸਲੇ ਨੂੰ ਪਹਿਲੀ ਨਜ਼ਰੇ ਕਿਵੇਂ ਦੇਖਦੇ ਹੋ, ਸੰਤੁਸ਼ਟ ਹੋ ਹੁਣ?
ਮੈਂ ABC Punjab ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਜੱਜ ਸਾਹਿਬ ਵਿਕਰਾਂਤ ਸਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਮੈਂ ਆਪਣੇ ਵਕੀਲ ਸਾਹਿਬਾਨ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਮੈਂ ਸਰਬਜੀਤ ਸਿੰਘ ਰੋਕੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਮੈਂ ਅੱਜ ਬਹੁਤ ਖੁਸ਼ ਹਾਂ। 7 ਸਾਲ ਦੇ ਬਾਅਦ ਮੈਂ ਬਹੁਤ ਸਾਰੇ ਉਤਰਾਅ ਚੜ੍ਹਾਅ ਦੇਖੇ ਔਰ ਅੱਜ ਆਖਿਰ ਮੈਨੂੰ ਇਨਸਾਫ ਮਿਲਿਆ।
ਜੀ, ਇਸ ਇਨਸਾਫ ਦੀ ਖਾਤਰ ਕਈਆਂ ਦੇ ਕੱਲੀਆਂ ਜੁੱਤੀਆਂ ਨਹੀਂ ਘਸਦੀਆਂ, ਬਹੁਤ ਕੁਝ ਗਵਾ ਲੈਂਦੇ ਆ ਲੋਕ ਇਹ ਲੜਾਈਆਂ ਲੜਦੇ ਲੜਦੇ, ਪਰ ਫਿਰ ਵੀ ਤੁਹਾਡਾ 5-6 ਸਾਲਾਂ ਦੇ ਦੌਰਾਨ ਕੀ ਕੁਝ ਸਮਝਿਆ ਕਿ ਇੱਕ ਤਾਂ ਸਮਾਂ ਦੀ ਬਰਬਾਦੀ ਤੇ ਹੁੰਦੀ ਹੈ, ਹੋਰ ਕੀ ਕੁਝ ਖੋਇਆ ਤੁਸੀਂ ਇਸ ਸਮੇਂ ਦੌਰਾਨ?
ਮੈਂ ਬਹੁਤ ਸਾਰੇ ਰਿਸ਼ਤੇ ਵੀ ਖੋਏ ਹਨ, ਬਹੁਤ ਸਾਰੇ ਰਿਸ਼ਤੇ ਮੇਰੇ ਨਾਲ ਨਵੇਂ ਜੁੜੇ ਵੀ ਹਨ। ਮੇਰੀ ਰੱਖਿਆ ਕਰਨ ਵਾਲਾ ਮੇਰਾ ਮਹਾਰਾਜ ਭਗਵਾਨ ਵਾਲਮੀਕੀ ਮਹਾਰਾਜ ਹੈ, ਮੈਨੂੰ ਕਿਸੇ ਹੋਰ ਰਿਸ਼ਤਿਆਂ ਦੀ ਲੋੜ ਨਹੀਂ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ ਜੋ ਉਸ ਟਾਈਮ ਮੇਰੇ ਨਾਲ ਖੜੇ ਰਹੇ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਜੋ ਅੱਜ ਮੇਰਾ ਸਾਥ ਛੱਡ ਗਏ। ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਜੋ ਅੱਜ ਮੇਰੇ ਨਾਲ ਖੜੇ ਹਨ।
Pastor Bajinder Singh ਨੇ ਜਿਸ ਤਰ੍ਹਾਂ ਦਾ ਕੰਮ ਕੀਤਾ ਉਹਦਾ ਅੱਜ ਨਤੀਜਾ ਸਾਹਮਣੇ ਆ ਗਿਆ। 1 ਅਪ੍ਰੈਲ ਨੂੰ ਸਜ਼ਾ ਸੁਣਾ ਦੇਣੀ ਹੈ ਅਦਾਲਤ ਨੇ ਸਬੂਤਾਂ ਦੇ ਆਧਾਰ ਦੇ ਉੱਤੇ, ਕਿਉਂਕਿ ਦੋਸ਼ੀ ਕਰਾਰ ਦੇ ਦਿੱਤਾ ਗਿਆ। ਪਰ ਇਸ ਤੋਂ ਪਹਿਲਾਂ ਬਜਿੰਦਰ ਸਿੰਘ ਵੱਲੋਂ ਜਦੋਂ ਵੀ ਕੋਈ ਗੱਲ ਕੀਤੀ ਜਾਂਦੀ ਸੀ, ਇੱਥੋਂ ਤੱਕ ਕਿ ਪੰਜਾਬ ਬੰਦ ਦੀ ਕਾਲ ਦੇ ਦਿੱਤੀ ਗਈ, ਉਹਨਾਂ ਦੇ ਜਿਹੜੇ ਸਪੋਰਟਰ ਨੇ ਉਹ ਸੜਕਾਂ ਤੇ ਆ ਜਾਂਦੇ ਨੇ, ਇਸ ਦਾ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਬਣਾਇਆ ਗਿਆ। ਤਾਂ Pastor Bajinder Singh ਜੇਕਰ ਸੱਚਾ ਸੀ ਤੇ ਇਹ ਗੱਲਾਂ ਕਿੱਥੋਂ ਕਰ ਰਿਹਾ ਸੀ, ਕਿਹੜੀ ਤਾਕਤ ਤੋਂ?
ਉਹ ਇੱਕ ਫਰੋਡ ਆਦਮੀ ਹੈ, ਉਹ ਇੱਕ ਢੋਂਗੀ ਹੈ, ਕੁਛ ਨਹੀਂ ਹੈ। ਜੋ ਇਹ ਪਬਲਿਕ ਇਕੱਠੀ ਕਰਕੇ ਲਿਆਂਦਾ ਹੈ, ਜਸਪਾਲ ਮਸੀਹ, ਅਵਤਾਰ ਸਿੰਘ ਥਾਪਰ, ਇਹ 500 500 ਵਾਲੇ ਖਰੀਦੇ ਹੋਏ ਵਕੀਲ ਜਿਹੜੇ ਉਹਨਾਂ ਦੇ ਨਾਲ ਆਉਂਦੇ, ਝੂਠੇ ਵਕੀਲ ਜਿਹੜੇ ਉਹਨਾਂ ਦੇ, ਮੈਂ ਧਨੋਆ ਸਾਹਿਬ ਨੂੰ ਨਹੀਂ ਕਹਿ ਰਹੀ, ਮੈਂ ਕਹਿ ਰਹੀ ਹਾਂ ਥਾਪਰ ਨੂੰ। ਥਾਪਰ ਜੋ ਆਪਣੇ ਆਪ ਨੂੰ ਵਕੀਲ ਕਹਿੰਦਾ, ਜੋ 7 ਤਰੀਕ ਨੂੰ ਜ਼ਮਾਨਤ ਕਰਵਾ ਕੇ ਆਇਆ ਆਪਣੀ, ਮੈਂ ਉਹਨੂੰ ਕਹਿ ਰਹੀ ਹਾਂ ਕਿ ਤੁਸੀਂ ਜੋ ਝੂਠੀਆਂ ਅਫਵਾਹਾਂ ਉਡਾਉਂਦੇ ਹੋ ਕਿ ਰੋਕੀ ਨੇ ਝੂਠੀਆਂ ਕੰਪਲੇਂਟਾਂ ਕਰਾਈਆਂ, ਜਿਸ ਦਿਨ ਰੋਕੀ ਚੰਡੀਗੜ੍ਹ 'ਚ ਹੁੰਦਾ ਤਾਂ ਵੀ ਤੁਹਾਨੂੰ ਮਿਰਚਾਂ ਲੱਗ ਜਾਂਦੀਆਂ, ਜਿਸ ਦਿਨ ਰੋਕੀ ਮੋਹਾਲੀ 'ਚ ਹੁੰਦਾ ਤਾਂ ਵੀ ਤੁਹਾਨੂੰ ਮਿਰਚਾਂ ਲੱਗ ਜਾਂਦੀਆਂ, ਕਿ ਤੁਹਾਨੂੰ ਪਤਾ ਹੈ ਕਿ ਤੁਹਾਡਾ ਬਾਬਾ ਕਿੱਦਾਂ ਦਾ।
ਜੀ, ਜਦੋਂ ਕੁੜੀਆਂ ਨਾਲ, ਔਰਤਾਂ ਨਾਲ, ਬੀਬੀਆਂ ਨਾਲ ਇਸ ਤਰ੍ਹਾਂ ਦੀਆਂ ਜ਼ਿਆਦਤੀਆਂ ਹੁੰਦੀਆਂ, ਕਈ ਵਾਰੀ ਲੋਕ ਸਵਾਲ ਪੁੱਠਾ ਉਹਨਾਂ ਨੂੰ ਹੀ ਕਰਦੇ ਆ ਕਿ ਤੁਸੀਂ ਇੰਨੇ ਸਾਲ ਚੁੱਪ ਕਿਉਂ ਰਹਿੰਦੇ ਹੋ, ਆਪਦੇ ਉੱਤੇ ਸਹਿੰਦੇ ਕਿਉਂ ਰਹਿੰਦੇ ਹੋ? ਤਾਂ ਤੁਸੀਂ ਕਦੋਂ ਵਾਹ ਪਿਆ ਸੀ ਪਹਿਲੀ ਵਾਰੀ ਤੇ ਕਦੋਂ ਅਹਿਸਾਸ ਹੋਇਆ ਕਿ ਬੰਦੇ ਗਲਤ ਨੇ?
ਮੈਂ 2016-17 ਦੇ ਲਗਭਗ ਕਰੀਬ ਪਾਦਰੀ ਬਜਿੰਦਰ ਦੇ ਸੰਪਰਕ 'ਚ ਆਈ ਸੀ। ਉਸ ਤੋਂ ਬਾਅਦ ਜਦੋਂ ਮੈਨੂੰ ਇਹਦੀ ਮਾੜੀ ਨੀਅਤ, ਜੋ ਇਹਨੇ ਇਨਸੀਡੈਂਟ ਕੀਤਾ, ਮੈਂ 3 ਮਹੀਨੇ ਘੁੰਮਦੀ ਰਹੀ ਲਗਾਤਾਰ, ਮੇਰੀ ਕਿਸੇ ਨੇ ਕੰਪਲੇਂਟ ਦਾ ਪਰਚਾ ਦਰਜ ਨਹੀਂ ਕੀਤਾ। ਆਖਿਰ ਮੇਰਾ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਨੇ ਸਾਥ ਦਿੱਤਾ। ਮੈਂ ਉਹਨਾਂ ਦੇ ਐਨਜੀਓ ਦੇ ਥਰੂ ਐਸਐਸਪੀ ਸਾਹਿਬ ਚਾਹਲ ਸਾਹਿਬ ਕੋ ਪੇਸ਼ ਹੋਈ ਸੀ ਅਤੇ ਮੇਰਾ ਫਿਰ ਪਰਚਾ ਦਰਜ ਹੋਇਆ ਸੀ।
ਜੀ, ਜਿਵੇਂ ਤੁਸੀਂ ਦੱਸਿਆ ਕਿ ਸ਼ੁਰੂਆਤੀ ਤੌਰ ਦੇ ਉੱਤੇ ਵਿਸ਼ਵਾਸ ਲੋਕੀ ਔਖਾ ਕਰਦੇ ਆ ਕਿ ਕਿਵੇਂ ਕਿਵੇਂ ਇਹਨਾਂ ਦਾ ਚੱਲਦਾ ਰਿਹਾ ਸਿਸਟਮ, ਉਸ ਤੋਂ ਬਾਅਦ ਇਹ ਬਾਹਰ ਆ ਜਾਂਦੇ ਨੇ। ਕੱਲ ਵੀ ਇੱਕ ਪ੍ਰੈਸ ਕਾਨਫਰੰਸ ਹੋਈ ਜਿਸ ਦੇ ਵਿੱਚ ਆਖਿਆ ਗਿਆ ਕਿ Pastor Bajinder Singh ਕਿਵੇਂ ਝੂਠ ਬੋਲਦਾ ਹੈ, ਕਿਸ ਤਰ੍ਹਾਂ ਦੇ ਦਬਾਅ ਬਣਾਉਂਦਾ ਹੈ। ਤੁਹਾਨੂੰ ਵੀ ਧਮਕੀਆਂ ਜਾਂ ਕੋਈ ਲਾਲਚ ਦਿੱਤੇ ਗਏ?
ਸਾਨੂੰ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ। 7 ਸਾਲ ਦਾ ਅਰਸਾ ਕੋਈ ਛੋਟਾ ਨਹੀਂ ਹੁੰਦਾ। ਸਾਨੂੰ ਬਹੁਤ ਸਾਰੀਆਂ ਧਮਕੀਆਂ, ਮੇਰੇ ਤੇ ਸਰਬਜੀਤ ਸਿੰਘ ਰੋਕੀ ਵਾਲਮੀਕੀ ਜੀ ਦੇ ਪਰਚੇ ਬਹੁਤ ਸਾਰੇ ਦਰਜ ਹੋਏ। ਬਹੁਤ ਸਾਰੇ ਲੋਕਾਂ ਨੇ ਸਾਨੂੰ ਟੋਂਟ ਮਾਰੇ ਕਿ ਇਹ ਪੈਸੇ ਦੀ ਮੰਗ ਕਰਦੀ ਹੈ, ਇਹ 5 ਕਰੋੜ ਦੀ ਮੰਗ ਕਰਦੀ ਹੈ, ਅਸੀਂ ਤੁਹਾਡੇ ਪੈਸਿਆਂ ਨੂੰ ਟਿੱਚ ਨਹੀਂ ਜਾਂਦੇ, ਗਰੀਬਾਂ ਦਾ ਪੈਸਾ ਤੁਸੀਂ ਜੋੜ ਕੇ ਰੱਖਿਆ ਹੋਇਆ। ਮੈਂ ਤਾਂ ਸੀਬੀਆਈ ਦੀ ਮੰਗ ਕਰਦੀ ਹਾਂ ਕਿ ਇਹਨਾਂ ਦੀ ਜੋ ਵੀ ਪ੍ਰਾਪਰਟੀ ਹੈ, ਜੋ ਵੀ ਬੈਂਕ ਅਕਾਊਂਟਸ ਹੈ, ਉਹ ਖੰਗਾਲੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏ। ਔਰ ਇਹ ਜਿਹੜਾ ਇਹ ਸਨੀ ਬਾਵਾ ਕ੍ਰਿਸਚਨ ਧਰਮ ਦਾ ਬਣਿਆ ਫਿਰਦਾ, ਪੈਰੋਕਾਰ ਬਣਿਆ ਫਿਰਦਾ, ਜਿਹੜਾ ਇਹ ਅਵਤਾਰ ਸਿੰਘ, ਜਿਹੜਾ ਜਸਪਾਲ ਮਸੀਹ, ਜਿਹੜਾ ਥਾਪਰ, ਤੁਸੀਂ ਜੋ ਮੇਰੇ ਬਾਰੇ ਮਾੜੀ ਸ਼ਬਦਾਵਲੀ ਬੋਲੀ, ਜੋ ਮੇਰੇ ਹਸਬੈਂਡ ਸਰਬਜੀਤ ਸਿੰਘ ਰੋਕੀ ਜੀ ਬਾਰੇ ਮਾੜੀ ਸ਼ਬਦਾਵਲੀ ਬੋਲੀ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਵੀ ਕੰਪਲੇਂਟਾਂ ਦੇ ਰਾਹੀਂ ਬੁਲਾਇਆ ਜਾਊਗਾ। ਫਿਰ ਤੁਹਾਨੂੰ ਪਤਾ ਲੱਗੇਗਾ ਕਿਸੇ ਦੀ ਕੁੜੀ ਦੀ ਇੱਜ਼ਤ ਉਛਾਲਣੀ ਕਿੱਦਾਂ ਲੱਗਦੀ ਹੈ। ਜਿਹੜਾ ਤੁਸੀਂ ਕਹਿੰਦੇ ਹੋ ਪੈਸਿਆਂ ਵਾਸਤੇ ਕੀਤਾ, ਜੇ ਪੈਸੇ ਹੀ ਲੈਣੇ ਹੁੰਦੇ ਤਾਂ 2018 ਚ ਹੀ ਲੈ ਲੈਣੇ ਸੀ, 2025 ਦੀ ਵੇਟ ਨਹੀਂ ਕਰਨੀ ਸੀ।
ਇਸ ਸਾਰੀ ਲੜਾਈ ਦੇ ਦੌਰਾਨ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਹੋ ਸਕਦਾ ਤੁਹਾਡੇ ਵਾਂਗ ਹੋਰ ਪਤਾ ਨਹੀਂ ਕਿੰਨੇ ਪੀੜਤ ਲੋਕ ਹੋਣ, ਕੁਝ ਡਰਦੇ ਮਾਰੇ ਨਹੀਂ ਆਉਂਦੇ, ਕਈਆਂ ਨੂੰ ਲਾਲਚ ਦਿੱਤੇ ਜਾਂਦੇ ਆ। ਇਹ ਸਾਰੇ ਕਾਸੇ ਦੇ ਵਿੱਚ ਪੰਜਾਬ ਵਿੱਚ ਜਿੱਥੇ ਜਿੱਥੇ ਹੁਣ ਤੱਕ ਇਸਨੇ ਪ੍ਰਚਾਰ ਕੀਤਾ, ਉਹ ਧਰਮ ਦਾ ਅਸਲ ਦੇ ਵਿੱਚ ਪ੍ਰਚਾਰ ਸੀ ਵੀ ਕਰਦੇ ਵੀ ਹੈ ਜਾਂ ਫਿਰ ਪ੍ਰਚਾਰ ਦੇ ਨਾਮ ਦੇ ਉੱਤੇ ਥੱਲੇ ਬਹੁਤ ਕੁਝ ਚੱਲਦਾ ਪਰਦੇ ਅੰਦਰ?
ਜਿਹੜੇ ਬੰਦੇ ਨੇ 6ਵੀਂ ਕਲਾਸ ਵਿੱਚ ਗੋਲੀ ਚਲਾਈ ਹੋਵੇ, 10ਵੀਂ ਕਲਾਸ 'ਚ ਮਰਡਰ ਕੀਤਾ ਹੋਵੇ, ਉਹਨੇ ਧਰਮ ਦਾ ਪ੍ਰਚਾਰ ਕੀ ਕਰਨਾ? ਔਰ ਇਹ ਜਿਹੜੇ ਲੋਕ ਨਹੀਂ ਸਾਹਮਣੇ ਆ ਰਹੇ, ਉਹ ਪੈਸਿਆਂ ਕਰਕੇ ਨਹੀਂ ਸਾਹਮਣੇ ਆ ਰਹੇ, ਉਹਨਾਂ ਨੂੰ ਧਮਕਾਇਆ ਜਾਂਦਾ, ਜੇ ਤੂੰ ਮੀਡੀਆ ਸਾਹਮਣੇ ਗਿਆ, ਜੇ ਤੂੰ ਮੇਰੀ ਕੰਪਲੇਂਟ ਕਰਾਈ ਤਾਂ ਤੇਰੀ ਫੈਮਿਲੀ ਐਂਡ ਹੈ, ਤੇਰੀ ਫੈਮਿਲੀ ਖਤਮ ਹੈ।
ਫਿਰ ਉਹਦੇ ਵੱਲੋਂ ਜਿਹੜਾ ਹੁਣ ਤੱਕ ਇੰਨੀਆਂ ਪ੍ਰਾਪਤੀਆਂ ਦੱਸੀਆਂ ਜਾਂਦੀਆਂ, ਸੋਸ਼ਲ ਮੀਡੀਆ ਤੇ ਬੜੇ ਫਾਲੋਅਰ ਹੈ ਉਹਦੇ, ਮਿਲੀਅਨ ਦੇ ਵਿੱਚ ਵੀਡੀਓ ਚੱਲਦੀਆਂ ਨੇ, ਕਿ ਥੋੜਾ ਜਿਹਾ ਹੱਥ ਹੀ ਘੁਮਾਉਂਦਾ ਹੈ ਤੇ ਐਂ ਲੱਗਦਾ ਜਿਵੇਂ ਜਾਦੂ ਨਾਲ ਸਭ ਕੁਝ ਠੀਕ ਹੋ ਜਾਂਦਾ ਹੈ। ਕਈ ਮਰੀਜ਼ ਦੱਸਦੇ ਵੀ ਹੈ ਸਾਹਮਣੇ ਆ ਕੇ ਕੈਮਰਿਆਂ ਦੇ ਉੱਤੇ, ਉਹ ਕੀ ਝੂਠ ਬੋਲਦੇ ਨੇ ਕਿ ਅਸੀਂ ਠੀਕ ਹੋਏ ਹਾਂ Pastor Bajinder Singh?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਚੀਜ਼ ਕਹਿਣਾ ਚਾਹਾਂਗੀ, ਹੱਥ ਤਾਂ ਸ਼ਕਤੀਮਾਨ ਵੀ ਬਹੁਤ ਘੁਮਾਉਂਦਾ ਸੀ, ਬੱਚੇ ਬਹੁਤ ਜ਼ਿਆਦਾ ਸ਼ਕਤੀਮਾਨ ਦੇਖਦੇ ਸੀ, ਬਸ ਸੇਮ ਇਹੀ ਚੀਜ਼ ਲਾ ਲਓ ਤੁਸੀਂ। ਕੈਮਰੇ ਦੇ ਥਰੂ ਤੁਸੀਂ ਕੁਝ ਵੀ ਕਰ ਸਕਦੇ ਹੋ। ਜੋ ਤੁਹਾਡੀ ਪ੍ਰੈਕਟਿਸ ਹੁੰਦੀ ਹੈ, ਜੋ ਤੁਸੀਂ ਬੋਲਦੇ ਹੋ, ਜੋ ਤੁਸੀਂ ਉੱਥੇ ਜਨਾਨੀਆਂ ਲਿਟਦੀਆਂ, ਉਹ ਸਭ ਪੈਸੇ ਦਾ ਕਮਾਲ ਹੈ। ਪੈਸਾ ਫੇਕੋ, ਤਮਾਸ਼ਾ ਦੇਖੋ।
ਪਰ ਕੁਝ ਲੋਕਾਂ ਨੂੰ ਇਤਰਾਜ਼ ਹੋ ਸਕਦਾ, ਉਹ ਕਈ ਅੱਜਕੱਲ ਧਰਮ ਦੇ ਨਾਂ ਦੇ ਉੱਤੇ ਨਾ ਭਾਵਨਾਵਾਂ ਬੜੀ ਛੇਤੀ ਭੜਕ ਜਾਂਦੀਆਂ।
ਬਹੁਤ ਜਲਦੀ।
ਉਹ ਵੀ ਕਹਿ ਸਕਦੇ ਆ ਕਿ ਬੀਬੀ ਜੀ ਐਵੇਂ ਨਹੀਂ ਕਹਿ ਸਕਦੇ, ਸਾਡੀਆਂ ਭਾਵਨਾਵਾਂ ਜੁੜੀਆਂ।
ਨਹੀਂ, ਮੈਂ ਦੇਖੋ, ਮੈਂ ਇੱਕ ਢੋਂਗੀ ਦੀ ਗੱਲ ਕਰ ਰਹੀ ਹਾਂ, ਮੈਂ ਕੋਈ ਕ੍ਰਿਸਚਨ ਧਰਮ ਨੂੰ ਨਹੀਂ ਮਾੜਾ ਕਹਿ ਰਹੀ।
ਬਾਈਬਲ ਵਿੱਚ ਲਿਖਿਆ ਹੈ, मांगोगे तो दिया जाएगा, ढूंढोगे तो पाओगे, खटखटाओगे तो तुम्हारे ਵਾਸਤੇ ਹਮੇਸ਼ਾ ਖੋਲਾ ਜਾਏਗਾ। ਮੈਂ ਕ੍ਰਿਸਚਨ ਧਰਮ ਨੂੰ ਬਿਲਕੁਲ ਮਾੜਾ ਨਹੀਂ ਕਹਿ ਰਹੀ, ਪਰ ਮੈਂ ਕ੍ਰਿਸਚਨ ਧਰਮ ਦੇ ਜੋ ਵੀ ਪਾਸਟਰ ਸਹਿਬਾਨ ਨੇ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ। ਮੈਂ ਸਿੱਖ ਫੈਮਿਲੀ ਦੀ ਕੁੜੀ ਸੀ, ਮੈਂ ਸਿੱਖ ਫੈਮਿਲੀ ਦੀ ਕੁੜੀ ਸੀ, ਤੁਸੀਂ ਮੇਰਾ ਸਾਥ ਨਹੀਂ ਦਿੱਤਾ, ਪਰ ਜਿਹੜੀਆਂ ਤਿੰਨ ਬੱਚੀਆਂ ਹੁਣ ਸਾਹਮਣੇ ਆਈਆਂ ਨੇ, ਉਹ ਤੁਹਾਡੇ ਕ੍ਰਿਸਚਨ ਸਮਾਜ ਦੀਆਂ ਹੈ, ਕਿਰਪਾ ਕਰਕੇ ਉਹਨਾਂ ਦਾ ਸਾਥ ਦਿਓ। ਚੁੱਪ ਕਰਕੇ ਨਾ ਬੈਠੋ। ਬਜਿੰਦਰ ਐਡਾ ਵੀ ਸ਼ਕਤੀਮਾਨ ਨਹੀਂ ਹੈ ਜਿਹੜਾ ਤੁਸੀਂ ਡਰ ਡਰ ਕੇ ਅੰਦਰ ਬੈਠੇ ਹੋਏ ਹੋ।
ਕਿਉਂਕਿ ਇੱਕ ਬੱਚੇ ਦੀ ਵੀਡੀਓ ਬੜੀ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਕਹਿੰਦਾ ਪਹਿਲਾਂ ਇਹ ਬੋਲਦੀ ਨਹੀਂ ਸੀ, ਹੁਣ ਬੋਲਣੇ ਲੱਗੀ। ਉਹਦੇ ਤੇ ਬੜੇ ਮੀਮ ਵੀ ਬਣਦੇ, ਹੋਰ ਬਹੁਤ ਕੁਝ ਹੁੰਦਾ ਹੈ। ਕਿ ਉਹ ਬੱਚੇ ਵੀ ਗੁੰਮਰਾਹ ਹੋਏ ਹੋਏ ਆ?
ਬੱਚਿਆਂ ਨੂੰ ਦੇਖੋ, ਬੱਚਿਆਂ ਨੂੰ ਤੁਸੀਂ ਕੁਝ ਵੀ, ਹੁਣ ਜਿਹੜੇ ਗਰੀਬ ਹੈ ਵਿਚਾਰੇ, ਝੁੱਗੀ ਝੌਂਪੜੀਆਂ 'ਚ ਰਹਿੰਦੇ ਆ, ਤੁਸੀਂ ਉਹਨਾਂ ਨੂੰ 10 ਰੁਪਏ ਦੀ ਵੀ ਚੀਜ਼ ਲੈ ਕੇ ਦੇ ਦੋਗੇ ਨਾ, ਉਹ ਵਿਚਾਰੇ ਇਮੋਸ਼ਨਲ ਹੋ ਜਾਂਦੇ। ਉਹ ਕੁਝ ਮੈਂ ਵੀ ਉਸ, ਹੁਣ ਮੈਂ ਤਾਂ ਜਾਂਦੀ ਨਹੀਂ ਸੀ ਨਾ, ਮੈਂ ਵੀ ਸੋਸ਼ਲ ਮੀਡੀਆ ਤੇ ਦੇਖਿਆ, ਪਰ ਜੋ ਸ਼ੁਰੂਆਤੀ ਤੌਰ ਤੇ ਮੈਂ ਦੇਖਿਆ ਸੀ, ਉਸ ਟਾਈਮ ਤਾਂ ਬਜਿੰਦਰ ਸਾਡੇ ਕੋਲੋਂ ਹੀ ਪੈਸੇ ਲੈ ਕੇ ਪੈਟਰੋਲ ਪਵਾਉਣ ਜਾਂਦਾ ਸੀ, ਜਿਹੜਾ ਅੱਜ ਕਹਿ ਰਿਹਾ ਇਹ ਕੁੜੀ ਮੇਰੇ ਕੋਲ 5 ਕਰੋੜ ਦੀ ਮੰਗ ਕਰਦੀ ਸੀ, ਸਰਬਜੀਤ ਸਿੰਘ ਰੋਕੀ ਮੇਰੇ ਕੋਲ 5 ਕਰੋੜ ਦੀ ਮੰਗ ਕਰਦਾ ਸੀ।
ਜੀ।
ਉਸ ਟਾਈਮ ਬਜਿੰਦਰ 2018 ਵਿੱਚ ਕਦੀ ਤੂੰ 5 ਲੱਖ ਦਾ ਮੂੰਹ ਵੀ ਦੇਖਿਆ ਸੀ?
ਮਤਲਬ ਇਹਨੇ ਥੋੜੇ ਸਾਲਾਂ ਦੇ ਵਿੱਚ ਇੰਨੀ ਜ਼ਿਆਦਾ ਪ੍ਰਾਪਰਟੀਆਂ ਤੇ ਬਹੁਤ ਕੁਝ ਬਣਾਇਆ bajinder singh।
7 ਸਾਲ ਥੋੜੇ ਨਹੀਂ ਹੁੰਦੇ ਸਰ, 7 ਸਾਲ ਅਸੀਂ ਜੁੱਤੀਆਂ ਘਸਾਈਆਂ ਕੋਰਟ ਦੀਆਂ, ਸਾਨੂੰ ਪਤਾ 7 ਸਾਲ ਥੋੜੇ ਨਹੀਂ ਹੁੰਦੇ।
ਮਤਲਬ bajinder singh ਜਿਹੜਾ ਦਾਅਵੇ ਕਰਦਾ ਸੀ, ਹੁਣ ਤਾਂ ਚਲੋ ਸਾਰਾ ਭਾਂਡਾ ਹੀ ਫੁੱਟ ਗਿਆ, ਸਾਰਾ ਕੁਝ ਸਾਹਮਣੇ ਆ ਗਿਆ, ਪਰ ਜਿਹੜੀਆਂ ਉਹਨੇ ਪਹਿਲਾਂ ਗੱਲਾਂ ਕਹੀਆਂ, ਇੰਨੇ ਲੋਕ ਠੀਕ ਕੀਤੇ, ਐਵੇਂ ਥੋੜੀ ਲੋਕ ਆਉਂਦੇ ਆ, ਉਹਨੂੰ ਖੁਦ ਨੂੰ ਕੋਈ ਤਕਲੀਫ ਹੈ ਸਰੀਰਕ ਤੌਰ ਤੇ ਜਿਹੜੀ ਉਹਨੇ ਖੁਦ ਨੂੰ ਵੀ ਪਹਿਲਾਂ ਠੀਕ ਕੀਤਾ, ਫਿਰ ਲੋਕਾਂ ਨੂੰ ਦੱਸਿਆ ਮੈਂ ਤੁਹਾਨੂੰ ਵੀ ਠੀਕ ਕਰ ਸਕਦਾ?
ਖੁਦ ਉਹ ਆਪਣੀਆਂ ਲੱਤਾਂ ਹੀ ਠੀਕ ਕਰ ਲਵੇ, ਇਹੀ ਬਹੁਤ ਹੈ। ਇੱਕ ਲੱਤ ਤੋਂ ਲੰਗ ਮਾਰ ਕੇ ਤੁਰਦਾ, ਅੱਖਾਂ ਉਹਦੀਆਂ ਬਿਲਕੁਲ ਬਰਾਬਰ ਨਹੀਂ ਹੈਗੀਆਂ, ਖੁਦ ਆਪਣੇ ਆਪ ਨੂੰ ਹੀ ਫਿੱਟ ਕਰ ਲਏ, ਉਹੀ ਬਹੁਤ ਹੈ।
ਮਤਲਬ ਉਹਨੇ ਆਪਣੇ ਆਪ ਨੂੰ ਵੀ ਠੀਕ ਨਹੀਂ ਕੀਤਾ।
ਜੋ ਬੰਦਾ ਹੈ ਹੀ ਢੋਂਗੀ ਹੈ, ਉਹ ਸਿਰਫ ਬਾਈਬਲ ਦਾ ਇਸਤੇਮਾਲ ਕਰ ਰਿਹਾ, ਔਰ ਕੁਛ ਨਹੀਂ ਹੈ।
ਜੀ।
ਧਰਮ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ। ਅੱਛਾ, ਬਾਕੀ ਪਾਸਟਰਾਂ ਦੇ ਕਿਉਂ ਨਹੀਂ ਪਰਚੇ ਹੁੰਦੇ? ਇਹਦੇ ਤੇ ਹੀ ਕਿਉਂ ਇਲਜ਼ਾਮ ਲੱਗਦਾ ਆਏ ਦਿਨ? ਇਹਦੇ ਤੇ ਹੀ ਕਿਉਂ ਇਲਜ਼ਾਮ ਲੱਗਦਾ? ਚਲੋ ਮੈਂ ਪੈਸੇ ਦੀ ਮੰਗ ਕਰਦੀ, ਕਿ ਬਾਕੀ ਕੁੜੀਆਂ ਵੀ ਪੈਸੇ ਦੀ ਮੰਗ ਕਰਦੀਆਂ? ਕਿ ਜਿਹੜੀਆਂ ਛੋਟੀਆਂ ਬੱਚੀਆਂ ਨਾਲ ਤੂੰ ਗਲਤ ਕਰ ਰਿਹਾ, ਹੁਣ ਕਪੂਰਥਲੇ ਵਾਲੀ ਕੁੜੀ ਆਈ, ਕੀ ਉਹ ਵੀ ਪੈਸੇ ਦੀ ਮੰਗ ਕਰਦੀ ਹੈ?
ਜੀ।
ਇਹ ਸਿਰਫ ਇੱਕ ਗੱਲਾਂ ਦਾ ਵਾਈਵਾ, ਜਿੰਨਾ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਨਾ ਲਓ।
ਇੱਕ ਆਖਰੀ ਸਵਾਲ, ਅਦਾਲਤ ਨੇ ਤਾਂ ਤੈਅ ਕਰ ਦਿੱਤਾ ਕਿ ਬੰਦਾ ਤੁਹਾਡੀ ਸ਼ਿਕਾਇਤ ਜਿਹੜੀ ਹੋਈ ਸੀ, ਪਰਚਾ ਹੁੰਦਾ, ਫਿਰ ਇਨਵੈਸਟੀਗੇਸ਼ਨ ਚੱਲੀ ਵੀ ਦੋਸ਼ੀ ਹੈ, ਦੋਸ਼ੀ ਪਾਇਆ ਗਿਆ, ਹੁਣ ਸਜ਼ਾ ਸੁਣਾਉਣ ਦੀ ਵਾਰੀ ਆ ਗਈ ਹੈ। ਕਿਉਂਕਿ ਜਿਹੜਾ ਪੀੜਤ ਹੁੰਦਾ ਉਹਨੂੰ ਜਦੋਂ ਪੁੱਛੋਗੇ ਕਿ ਸਜ਼ਾ ਕੀ ਮਿਲਣੀ ਚਾਹੀਦੀ, ਉਹ ਤਾਂ ਕਹੇਗਾ ਵੀ ਇਹ ਜਿਹਾ ਬੰਦਾ ਤਾਂ ਜ਼ਿੰਦਗੀ ਦੁਨੀਆ ਤੇ ਨਹੀਂ ਹੋਣਾ ਚਾਹੀਦਾ। ਤੁਹਾਡਾ ਫਿਰ ਵੀ ਮਨ ਦੇ ਕੀ ਖਿਆਲ ਹੈ ਕਿ ਸਜ਼ਾ ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਅਸੀਂ 10 ਵਜੇ ਦੇ ਆ ਕੇ ਬੈਠੇ ਹੋਏ ਹਾਂ ਕੋਰਟ ਵਿੱਚ, ਔਰ ਜੋ ਦੋਸ਼ੀ ਹੈ ਉਹ 3 ਵਜੇ ਆਇਆ, ਜੋ ਜੱਜ ਸਾਹਿਬ ਨੂੰ ਕੋਰਟ ਨੂੰ ਗੁੰਮਰਾਹ ਕਰ ਰਿਹਾ ਸੀ, ਉਹ 3 ਵਜੇ ਆਇਆ।
ਜੀ। ਜੀ।
ਐਡਾ ਕਿੰਨਾ ਕੋ VIP ਹੈ, ਇੰਨਾ ਕਿੰਨਾ ਕੋ ਲੈਂਡਲੋਰਡ ਹੈ ਜਿਹਦੇ ਕੋਲ ਅਦਾਲਤ ਵਾਸਤੇ ਟਾਈਮ ਨਹੀਂ ਹੈ, ਉਹ ਅਦਾਲਤ ਨੂੰ ਵੇਟ ਕਰਵਾ ਰਿਹਾ।
ਜੀ।
ਮੈਂ ਜੱਜ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ ਔਰ ਜੋ ਬਾਕੀ ਦੋਸ਼ੀ ਹਨ, ਮੈਂ ਉਹਨਾਂ ਦੇ ਆਰਡਰਾਂ ਦੀ ਵੇਟ ਕਰਾਂਗੀ ਔਰ ਜੋ ਵੀ ਉਹਨਾਂ ਦੇ ਆਰਡਰ ਹੋਣਗੇ, ਮੈਂ ਉਸ ਹਿਸਾਬ ਨਾਲ ਹਾਈ ਕੋਰਟ 'ਚ ਅਪੀਲ ਕਰਾਂਗੀ।
ਹੋ ਸਕਦਾ ਜਿਵੇਂ ਤੁਸੀਂ ਕਿਹਾ ਵੀਆਈਪੀ ਸਮਝਦੇ ਆਪਣੇ ਆਪ ਨੂੰ, ਕਿਉਂਕਿ ਵੋਟਾਂ ਦੇ ਦਿਨਾਂ ਵਿੱਚ ਅਸੀਂ ਵੇਖਿਆ ਆਪਣੀ ਅੱਖੀਂ ਕਿ ਉਹਨਾਂ ਦੇ ਡੇਰੇ ਦੇ ਉੱਤੇ ਜਾਂ ਜਿਹੜਾ ਵੀ ਜਿੱਥੇ ਉਹਨਾਂ ਨੇ ਬਣਾਇਆ ਹੋਇਆ ਆਪਦਾ ਚਰਚ, ਉੱਥੇ ਲੀਡਰ ਵੀ ਮੱਥਾ ਟੇਕਦੇ ਆ ਨਾ, ਰਗੜਦੇ ਆ ਨੱਕ, ਤਾਂ ਫਿਰ ਵੀਆਈਪੀ ਫੀਲਿੰਗ ਤੇ ਆਈ ਜਾਂਦੀ ਹੈ।
ਨਹੀਂ, ਵੀਆਈਪੀ ਫੀਲਿੰਗ ਤੁਸੀਂ, ਮੈਂ ਕਿਸੇ ਵੀ ਮੰਤਰੀ ਨੂੰ ਗਲਤ ਨਹੀਂ ਕਹਿਣਾ ਚਾਹਾਂਗੀ, ਕਿਉਂਕਿ ਕੋਈ ਵੀ ਮੰਤਰੀ ਹੋਏਗਾ, ਕੋਈ ਵੀ ਭੀੜ ਵਾਲੀ ਜਗ੍ਹਾ ਹੋਏਗੀ, ਜ਼ਰੂਰੀ ਨਹੀਂ ਕਿ ਇਹਦੇ ਡੇਰੇ ਤੇ ਆਉਂਦੇ ਸੀ।
ਹਾਂਜੀ।
ਭੀੜ ਵਾਲੀ ਉਹਨਾਂ ਨੇ ਆਪਣੀਆਂ ਵੋਟਾਂ ਲੈਣੀਆਂ, ਚਾਹੇ ਉਹ ਗਰੀਬ ਹੈ, ਅਮੀਰ ਹੈ।
ਹੂੰ
ਵੋਟ ਤੇ ਇਹ ਨਹੀਂ ਲਿਖਿਆ ਹੋਇਆ ਇਹ ਅਮੀਰ ਦੀ ਵੋਟ ਹੈ ਜਾਂ ਗਰੀਬ ਦੀ ਵੋਟ ਹੈ।
ਹੂੰ ਜੀ
ਉਹ ਸਿਰਫ ਆਪਣੇ ਕੰਮ ਲਈ ਆਉਂਦੇ ਸੀ, ਆਪਣੀਆਂ ਵੋਟਾਂ ਵਾਸਤੇ ਆਉਂਦੇ ਸੀ।
ਜੀ, ਬਹੁਤ ਸ਼ੁਕਰੀਆ। ਤਾਂ ਪੀੜਤ ਨੇ ਖੁਦ ਦੱਸਿਆ ਕਿ ਉਹਨਾਂ ਨੂੰ ਕਿਵੇਂ ਲੰਮੀ ਲੜਾਈ ਲੜਨੀ ਪਈ ਔਰ ਇਸ ਲੜਾਈ ਦੇ ਵਿੱਚ ਉਹਨਾਂ ਨੂੰ ਆਖਰਕਾਰ ਇਨਸਾਫ ਮਿਲ ਗਿਆ।
ਪਾਣੀ ਪੀਣਾ ਮੈਂ, ਬਸ ਲੱਤਾਂ ਸਿੱਧੀਆਂ ਕਰ।
ਸਾਥੀ ਕੈਮਰਾਮੈਨ ਦੇ ਨਾਲ ਸੰਦੀਪ ਲਾਧੂ, ABC Punjab, Mohali.